ਉਹ ਮਹਾਰਾਜ, ਮਹਾਰਾਜ, ਲੈ।
ਇੱਕ ਮਿੰਟ, ਸਿੱਧੇ ਹੋ ਗਏ।
ਇੱਧਰ ਦੇਖਿਓ ਭਾਈ। ਆ ਜਾਓ ਭਾਈ।
ਕਲੀਨਿਕ ਦੀ ਗੱਲ ਆਈ ਆ, ਮੈਂ ਟੀਨੂ ਜੀ ਨੂੰ ਕਹਿਣਾ ਚਾਹੂੰਗਾ, ਇੱਥੇ 10,000 ਤੋਂ ਵੱਧ ਦੀ ਆਬਾਦੀ ਆ ਜੀ, 8000 ਦੇ ਲਗਭਗ ਵੋਟ ਆ। ਇੱਥੇ ਕੋਈ ਵੀ ਸਰਕਾਰੀ ਹਸਪੀਟਲ ਨਹੀਂ ਹੈਗਾ। ਔਰ ਮੈਂ ਕਹੂੰਗਾ ਵੀ ਜਿੱਤਣ ਤੋਂ ਬਾਅਦ ਪਹਿਲਾ ਕੰਮ ਜਿਹੜਾ ਹੋਊਗਾ, ਸਾਨੂੰ ਇੱਥੇ ਮੁਹੱਲਾ ਕਲੀਨਿਕ ਦੇ ਦਿਓ। ਸਾਡੀ ਮੰਗ ਵਾ ਇਹ, ਔਰ ਅਸੀਂ ਲੈਣਾ ਵਾ।
ਸਰਦਾਰ ਪਰਮਿੰਦਰ ਸਿੰਘ ਪਿੰਦਰ ਪੰਡੋਰੀ ਜੀ, ਜਿਹੜੇ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਸ਼ਾਹਕੋਟ ਦੇ, ਹਰਜਿੰਦਰ ਸਿੰਘ ਜੀ ਸੀਚੇਵਾਲ ਸਾਹਿਬ ਚੇਅਰਮੈਨ, ਸਾਧੂ ਸਿੰਘ ਹੁੰਦਲ ਜੀ, ਸਰਦਾਰ ਕੁਲਵੰਤ ਸਿੰਘ ਜੀ, ਸਰਦਾਰ ਸਰਬਜੀਤ ਸਿੰਘ ਜੀ ਬਲਾਕ ਪ੍ਰਧਾਨ, ਪਰਮਜੀਤ ਸਿੰਘ ਜੀ, ਸੰਦੀਪ ਥਾਪਰ ਜੀ, ਮੰਗਾ ਭਲਵਾਨ ਜੀ, ਬਲਵੀਰ।
600 ਯੂਨਿਟ ਬਿਜਲੀ ਦਾ, ਉਹ ਵੀ ਉਹਨਾਂ ਨੇ ਪੰਜਵੇਂ ਮਹੀਨੇ ਦੇ ਵਿੱਚ ਵੀ ਸਰਕਾਰ ਬਣਨ ਤੋਂ ਬਾਅਦ ਬਿਨਾਂ ਕਿਸੇ ਕਾਗਜ਼ ਪੱਤਰ ਦੇ, ਬਿਨਾਂ ਕਿਸੇ ਅਸ਼ਟਾਮ ਦੇ ਚਾਰ ਤੁਹਾਡੇ ਨਾਲ ਸਾਂਝੇ ਕੀਤੇ। ਸੋ ਆਪਾਂ ਨੂੰ ਪਤਾ 2 ਸਾਲ ਹੋ ਗਿਆ ਸਰਕਾਰ ਬਣੀ ਨੂੰ। 2 ਸਾਲ ਦੇ ਦੌਰਾਨ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਹਲਕੇ 'ਚ ਜਾ ਕੇ ਵਿਚਰ ਰਹੇ ਆ। ਤੁਸੀਂ ਦੇਖਿਆ ਹੋਣਾ ਕਦੇ ਵੀ ਉਹ ਜ਼ਿਆਦਾ ਚੰਡੀਗੜ੍ਹ ਨਹੀਂ ਹੁੰਦੇ, ਆਮ ਲੋਕਾਂ ਦੇ ਵਿੱਚ ਹੀ ਰਹਿੰਦੇ ਆ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਜੇ ਆਮ ਲੋਕਾਂ 'ਚੋਂ, ਆਮ ਘਰਾਂ 'ਚੋਂ ਨਿਕਲ ਕੇ ਮੁੱਖ ਮੰਤਰੀ ਬਣੇ ਆ ਤਾਂ ਆਮ ਲੋਕਾਂ ਲਈ ਹੀ ਕੰਮ ਕਰਾਂਗੇ। ਆਪਾਂ ਨੂੰ ਪਤਾ ਪਿਛਲੇ ਸਮੇਂ
ਇੱਕ ਮਿੰਟ, ਚੇਅਰਮੈਨ ਸਾਹਿਬ ਨਾਲ ਗੱਲ ਕਰੀਏ, ਇੱਕ ਮਿੰਟ।
ਅੱਜ ਦੇ ਆ, ਕਿਉਂਕਿ ਬਹੁਤ ਚਿਹਰੇ ਮੈਨੂੰ ਜਾਣਦੇ ਆ, ਕੁਝ ਚਿਹਰੇ ਨਹੀਂ ਵੀ ਜਾਣਦੇ। ਆਪਾਂ ਉਹਨਾਂ ਨਾਲ ਵੀ ਬੈਠ ਕੇ ਸਾਰੀਆਂ ਮੁਸ਼ਕਲਾਂ ਦਾ ਹੱਲ ਕਰੀਏ, ਕਿਉਂਕਿ ਬੰਦੇ ਨੇ ਕੰਮ ਕਰਨਾ ਤਾਂ ਗਲਤੀਆਂ ਤਾਂ ਹੋਣੀਆਂ ਹੀ ਆ ਜੀ। ਕੋਈ ਗੱਲ ਨਹੀਂ, ਇਹਨਾਂ ਚੀਜ਼ਾਂ ਨੂੰ ਆਪਾਂ ਸੁਧਾਰੀਏ। ਤੇ ਤੁਸੀਂ ਆਇਆਂ ਦਾ ਬੜਾ ਮਾਣ ਸਤਿਕਾਰ ਦਿੱਤਾ ਸਾਨੂੰ। ਸਾਡੇ ਸ਼੍ਰੀ ਪਵਨ ਕੁਮਾਰ ਜੀ ਟੀਨੂ ਜੀ, ਜੋ ਆਪਣੇ ਜਲੰਧਰ ਹਲਕੇ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਉਮੀਦਵਾਰ ਆ, ਬਹੁਤ ਹੀ ਸੂਝਵਾਨ ਤੇ ਉੱਚੀ ਸੋਚ ਰੱਖਣ ਵਾਲੇ ਇਨਸਾਨ ਆ। ਜਦੋਂ ਆਪਾਂ ਕਿਸੇ ਨਾਲ ਵਿਚਰਾਂਗੇ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਇਹਨਾਂ ਦੀ ਸੋਚ ਕੀ ਆ।
ਹਾਂਜੀ ਭਾਜੀ, ਲੋਕ ਸਭਾ ਚੋਣਾਂ ਨੂੰ ਲੈ ਕੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਜਲੰਧਰ ਦੇ ਲੋਕ ਸਭਾ ਦੇ ਸਾਰੇ ਵੋਟਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੀ ਬਿਹਤਰੀ ਲਈ ਬਹੁਤ ਸਾਰੇ ਕੰਮ ਕੀਤੇ ਆ ਗਰੀਬਾਂ ਵਾਸਤੇ। 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ। ਹੋਰ ਵੀ ਬੜੇ ਸਹੂਲਤਾਂ ਦਿੱਤੀਆਂ ਤੇ ਹੱਲੇ ਦੇਣੀਆਂ ਵੀ ਆ। ਤੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਹਿਯੋਗ ਕਰਕੇ, ਸਪੋਰਟ ਕਰਕੇ 13 ਦੇ 13 ਐਮਪੀ ਜਿਤਾ ਕੇ ਕੇਂਦਰ 'ਚ ਭੇਜੀਏ, ਤਾਂ ਕਿ ਲੋਕਤੰਤਰ ਬਚ ਸਕੇ, ਤਾਂ ਕਿ ਆਪਾਂ ਆਪਣਾ ਜਿਹੜਾ ਪੰਜਾਬ ਦਾ ਹਿੱਸਾ ਆ, ਉਹ ਉੱਥੇ ਡਟ ਕੇ ਹਮਾਇਤ ਕਰਕੇ ਲਿਆ ਸਕੀਏ। ਤੇ ਦਾਸ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਮੈਂ ਜਿਹੜਾ ਜਲੰਧਰ ਦੇ ਜ਼ਰੂਰਤਾਂ ਆ, ਚਾਹੇ ਉਹ ਇੰਪਲਾਇਮੈਂਟ ਦੀਆਂ, ਰੁਜ਼ਗਾਰ ਦੀਆਂ, ਚਾਹੇ ਉਹ ਪੜ੍ਹਾਈ ਦੀਆਂ, ਐਜੂਕੇਸ਼ਨ ਦੀਆਂ, ਚਾਹੇ ਉਹ ਇੰਡਸਟਰੀ ਦੀਆਂ, ਚਾਹੇ ਉਹ ਕਿਸਾਨੀ ਦੀਆਂ, ਉਹ ਸਾਰੀਆਂ ਅਸੀਂ ਮਸਲੇ ਹੱਲ ਕਰਾ ਸਕੀਏ ਦਿੱਲੀ 'ਚ। ਇਸ ਕਰਕੇ ਵੋਟਾਂ ਪਾ ਕੇ ਕਾਮਯਾਬ ਕਰੋ ਝਾੜੂ ਦੇ ਨਿਸ਼ਾਨ।